ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਾ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰਨੀ ਸੀ। ਤੇ ਆਹ ਨਾ ਇੱਥੇ ਡਿੱਗਿਆ ਪਿਆ ਸੀਗਾ ਇੱਕ ਬੀਜੜੇ ਦਾ ਆਲ੍ਹਣਾ, ਮੈਂ ਚੱਕ ਲਿਆ, ਮੈਂ ਕਿਹਾ ਚੱਲ ਵੀਡੀਓ ਬਣਾਵਾਂਗੇ ਆਪਾਂ, ਦੋਸਤਾਂ ਨੂੰ ਦਿਖਾਵਾਂਗੇ। ਦੇਖੋ ਦੇਖੋ ਦੋਸਤੋ, ਇਹਨੇ ਕੱਲਾ ਕੱਲਾ ਧਾਗਾ ਕਿਹੜੇ ਲੋਟ ਪਰੋਇਆ, ਇਹਨੇ ਕਿਹੜੇ ਬੀ ਟੈਕ ਦੀ ਇੰਜੀਨੀਅਰ ਕਰੀ ਆ ਵੀ ਜਿਹੜੀ ਇਹਨੇ ਮਕੈਨੀਕਲ ਦੀ ਜਾਂ ਇਹਨੇ ਇਲੈਕਟ੍ਰੀਕਲ ਦੀ ਜਾਂ ਦੇਖੋ ਕਿਹੜੀ ਡਿਗਰੀ ਕਰੀ ਆ ਇਹਨੇ। ਇਹ ਹਰੇਕ ਨੂੰ ਆਪਣਾ ਘਰ ਬਣਾਉਣਾ ਆਉਂਦਾ। ਦੇਖੋ ਐਡਾ ਸੋਹਣਾ ਬਣਾਇਆ, ਕੁਦਰਤ ਇੱਥੇ ਪਤਾ ਲੱਗਦਾ ਗਾ। ਅਤੇ ਆਪਾਂ ਨੂੰ ਦੋ ਇੱਟਾਂ ਲਾਉਣੀਆਂ ਪੈ ਜਾਣ ਤਾਂ ਐਂ ਲੱਗਦਾ ਵੀ ਪਤਾ ਨਹੀਂ ਮਿਸਤਰੀ ਸੱਦ ਕੇ ਲਿਆਗੇ। ਅਤੇ ਇਹ ਆਪਣਾ ਆਪਣਾ ਘਰ ਇਕੱਲੇ ਇਕੱਲੇ ਆਪੇ ਬਣਾ ਲੈਂਦੇ, ਇਕੱਲੇ ਇਕੱਲੇ ਨੂੰ ਸਾਰੀ ਕਾਰੀਗਰੀ ਆਉਂਦੀ ਹੈ ਇਹਨਾਂ ਨੂੰ। ਦੇਖੋ ਤੁਸੀਂ, ਦੇਖੋ ਇਹ ਥੱਲੇ ਐ ਇਹ ਇਸ ਤਰ੍ਹਾਂ ਸੀ ਅਤੇ ਦੇਖੋ ਥੱਲੇ ਇਹਨੇ ਆਪਦਾ ਬੈਠਣ ਨੂੰ ਵੀ ਥਾਂ ਬਣਾਇਆ ਉੱਥੇ ਆਂਡੇ ਦੇਣ ਵਾਸਤੇ। ਅਤੇ ਆ ਉੱਤੋਂ ਤੋਂ ਇਹਦੇ ਦੋ ਮੂੰਹ ਸੀਗੇ, ਆਹ ਮੈਂ ਇੱਕ ਇਹਦੇ ਇਹ ਚੱਕ ਕੇ ਦਿਖਾਇਆ ਤੁਹਾਨੂੰ, ਇਹ ਦੋ ਮੂੰਹ ਸੀ। ਇੱਕ ਵਿੱਚ ਦੀ ਜਾ ਕੇ ਜੇ ਕੋਈ ਚੀਜ਼ ਜਾਊਗੀ, ਇੱਕ ਵਿੱਚ ਦੀ ਵੀ ਉਹ ਆਪੇ ਉੱਥੇ ਉਲਝੀ ਰਹੂਗੀ, ਉਹਨੂੰ ਪਤਾ ਨਹੀਂ ਲੱਗਣਾ। ਇਹ ਇਹ ਜਿਹੜੇ ਵਿੱਚ ਦੀ ਜਾਂਦਾ ਸੀ ਉਹਨੂੰ ਐਂ ਬੰਦ ਕਰਕੇ ਜਾਂਦਾ ਸੀਗਾ ਵੀ ਇੱਥੋਂ ਐਂ ਬੰਦ ਕਰ ਗਿਆ ਉਹਦਾ, ਅਗਲਾ ਦੂਜੇ 'ਚ ਜਾ ਕੇ ਕੋਈ ਪੰਛੀ ਹੋਰ ਆਵੇ, ਕੋਈ ਆਂਡੇ ਖਾਣ ਵਾਲਾ ਆਵੇ, ਇਹਦੇ ਦੂਜੇ 'ਚ ਉਲਝਿਆ ਰਹੇ। ਇਹ ਜਦੋਂ ਆਪ ਨੇ ਆਉਣਾ, ਇਹਨੇ ਚੁੰਝ ਨਾਲ ਚੱਕਿਆ ਤਾਂ ਹਾਂ ਚੱਕ ਕੇ ਆਪਦਾ ਸ਼ਟਰ ਅਤੇ ਅੰਦਰ ਵੜ ਜਾਣਾ, ਉਹ ਦੂਜਾ ਬੰਦ ਕਰ ਦੇਣਾ ਇਹਨੇ ਉਦੋਂ। ਦੇਖੋ ਹੁਣ ਇਹ ਬਹੁਤ ਆ ਗਏ ਇੱਥੇ, ਪਹਿਲਾਂ ਤਾਂ ਇਹ ਕੱਸੀਆਂ ਕੁੱਸੀਆਂ 'ਤੇ ਜ਼ਿਆਦਾ ਹੁੰਦੇ ਹੁਣ, ਪਰ ਪਾਣੀ ਵੀ ਬਹੁਤ ਆਪਣੇ, ਕਿਉਂਕਿ ਝੋਨੇ ਦੇ ਇਹਨੂੰ ਪੱਤੇ ਪੁੱਤੇ ਮਿਲ ਜਾਂਦੇ ਆ ਨਾ, ਝੋਨੇ ਦੇ ਬਾਜਰੇ ਦੇ, ਇਹ ਜ਼ਿਆਦਾ ਇਹ ਝੋਨੇ ਬਾਜਰੇ ਦਾ ਹੀ ਬਣਿਆ ਗਾ ਵਾ ਇੱਦਾਂ ਦਾ। ਦੇਖੋ ਜੀ, ਧੰਨਵਾਦ।